ਲੁੱਟਾਂ ਖੋਹਾਂ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਲੁਟੇਰੇ ਅਤੇ ਚੋਰ ਇੰਨੇ ਕੁ ਬੇਖੌਫ ਹੋ ਚੁੱਕੇ ਨੇ ਕਿ ਉਹਨਾਂ ਦੇ ਵੱਲੋਂ ਚਿੱਟੇ ਦਿਨ ਵੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਹਨਾਂ ਨੂੰ ਪਤਾ ਨਹੀਂ ਕਿੱਥੋਂ ਸੂਹ ਲੱਗ ਜਾਂਦੀ ਹੈ ਕਿ ਇਹ ਬੰਦਾ ਹੁਣ ਸੋਨੇ ਦੇ ਗਹਿਣੇ ਲੈ ਕੇ ਜਾ ਰਿਹਾ ਜਾਂ ਫਿਰ ਇਹ ਪੈਸੇ ਲੈ ਕੇ ਜਾ ਰਿਹਾ, ਜਿਹਦੇ ਚੱਲਦੇ ਉਹਨਾਂ ਨੂੰ ਘੇਰ ਕੇ ਹਥਿਆਰਾਂ ਦੀ ਨੋਕ ਦੇ ਉੱਤੇ ਲੁੱਟ ਦਾ ਸ਼ਿਕਾਰ ਬਣਾਇਆ ਜਾ ਰਿਹਾ। ਤਾਜ਼ਾ ਮਾਮਲਾ ਬਠਿੰਡਾ ਤੋਂ ਉਸ ਵੇਲੇ ਸਾਹਮਣੇ ਆਇਆ ਜਦੋਂ ਇੱਥੇ ਇੱਕ ਮਨੀ ਐਕਸਚੇਂਜਰ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਉਸਦੇ ਵੀਹ ਲੱਖ ਲੁੱਟ ਕੇ ਫਰਾਰ ਹੋ ਗਏ ਤੇ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਜੀ ਹਾਂ, ਦੱਸਿਆ ਜਾ ਰਿਹਾ ਕਿ ਸਕੂਟਰੀ ਦੇ ਉੱਤੇ ਇਹ ਵਿਅਕਤੀ ਜਿਹੜਾ ਕਿ ਪੈਸੇ ਲੈ ਕੇ ਜਾ ਰਿਹਾ ਸੀ, ਇਸੇ ਦੌਰਾਨ ਗੱਡੀ ਦੇ ਵਿੱਚ ਸਵਾਰ ਨੌਜਵਾਨਾਂ ਦੇ ਵੱਲੋਂ ਇਸ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਇਸ ਦਾ ਬੈਗ ਖੋਹ ਕੇ ਉੱਥੋਂ ਫਰਾਰ ਹੋ ਗਏ, ਜਿਹਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਵੱਲੋਂ ਮੌਕੇ ਦੇ ਉੱਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ। ਪਤਾ ਲਗਾਇਆ ਜਾ ਰਿਹਾ ਕਿ ਲੁਟੇਰਿਆਂ ਦੇ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿੱਥੇ ਗਏ, ਜਿਸ ਦੇ ਵਿੱਚ ਹੋਰ ਕੀ ਕਾਰਨ ਹੈ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾਂਦਾ ਕਿ ਕਈ ਲੋਕਾਂ ਵੱਲੋਂ ਕੁਝ ਮਨਘੜਤ ਕਹਾਣੀਆਂ ਵੀ ਬਣਾਈਆਂ ਜਾਂਦੀਆਂ ਨੇ। ਹਾਲਾਂਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਦੱਸਣ ਦਾ ਮਤਲਬ ਇਹੀ ਬਣਦਾ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਲੁੱਟਾਂ ਖੋਹਾਂ ਹੁੰਦੀਆਂ ਵੀ ਨੇ ਤੇ ਕਈ ਥਾਵਾਂ ਦੇ ਉੱਤੇ ਕੁਝ ਕਹਾਣੀਆਂ ਜਿਹੜੀਆਂ ਕਿ ਬਣਾਈਆਂ ਜਾਂਦੀਆਂ ਨੇ। ਜਿਵੇਂ ਕਿ ਇੱਕ ਮਾਮਲਾ ਸਾਹਮਣੇ ਆਇਆ ਸੀ ਕਿਉਂਕਿ ਉਹ ਜੂਏ ਦੇ ਵਿੱਚ ਜਿਹੜਾ ਬੰਦਾ ਪੈਸੇ ਹਾਰ ਜਾਂਦਾ ਤਾਂ ਘਰਦਿਆਂ ਦੀਆਂ ਗਾਲਾਂ ਤੋਂ ਬਚਣ ਦੇ ਵਾਸਤੇ ਉਸਦੇ ਵੱਲੋਂ ਕਹਾਣੀ ਬਣਾਈ ਜਾਂਦੀ ਹੈ ਕਿ ਉਸਦੇ ਜਿਹੜੇ ਕਿ ਪੈਸੇ ਠੱਗੇ ਗਏ ਨੇ। ਤਾਂ ਅਜਿਹੇ ਮਾਮਲੇ ਵੀ ਸਾਹਮਣੇ ਆ ਰਹੇ ਨੇ, ਜਿਸ ਕਰਕੇ ਪੁਲਿਸ ਪਹਿਲ ਦੇ ਆਧਾਰ ਤੇ ਇਸ ਦੀ ਜਾਂਚ ਪੜਤਾਲ ਕਰਦੀ ਤੇ ਫਿਰ ਦੱਸਦੀ ਹੈ ਕਿ ਇਹ ਲੁੱਟ ਹੋਈ ਹੈ ਜਾਂ ਕੀ ਹੋਇਆ। ਤਾਂ ਦੱਸਦੀ ਹੈ ਕਿ ਇੰਨੀ ਵੱਡੀ ਮਾਤਰਾ ਦੇ ਵਿੱਚ ਪੈਸੇ ਵਿਅਕਤੀ ਸਕੂਟਰੀ ਦੇ ਉੱਤੇ ਲੈ ਕੇ ਜਾ ਰਿਹਾ ਸੀ ਤਾਂ ਇਸ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਇਸ ਦੇ ਵੀਹ ਲੱਖ ਖੋਹ ਕੇ ਫਰਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਪਰ ਇੱਥੇ ਲੋਕਾਂ ਨੂੰ ਵੀ ਥੋੜਾ ਸੁਚੇਤ ਹੋਣਾ ਚਾਹੀਦਾ ਕਿ ਆਪਣੀਆਂ ਮਹਿੰਗੇ ਗਹਿਣੇ ਜਾਂ ਫਿਰ ਇੰਨੀ ਜਿਹੜੀ ਕਿ ਰਕਮ ਉਹ ਤੁਸੀਂ ਇਸ ਤਰੀਕੇ ਨਾਲ ਨਾ ਲੈ ਕੇ ਜਾਇਆ ਕਰੋ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾ ਰਿਹਾ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਆਓ ਨਜ਼ਰ ਮਾਰਦੇ ਹਾਂ ਬਠਿੰਡਾ ਦੀਆਂ ਇਹਨਾਂ ਖਾਸ ਤਸਵੀਰਾਂ ਤੇ।
ਤੇ ਕੀ ਮਾਮਲਾ ਪੂਰਾ?
ਇਹ ਥੋੜੀ ਦੇਰ ਪਹਿਲਾਂ, ਦਸ ਪੰਦਰਾਂ ਮਿੰਟ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਇੱਕ ਸਕੂਟੀ ਦੇ ਉੱਪਰ ਆਪਣੇ ਪੈਸੇ ਲੈ ਕੇ ਜਾ ਰਹੇ ਸੀਗੇ। ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਕੋਲ ਤਕਰੀਬਨ ਵੀਹ ਲੱਖ ਦੇ ਕਰੀਬ ਕੈਸ਼ ਸੀਗਾ ਤੇ ਜਦੋਂ ਇੱਥੋਂ, ਕਿਉਂਕਿ ਮਨੀ ਐਕਸਚੇਂਜ ਦਾ ਕੰਮ ਕਰਦੇ ਆ, ਤੇ ਇੱਥੋਂ ਕਿਸੇ ਪੁਆਇੰਟ ਤੋਂ ਉਹਨਾਂ ਨੇ ਜਿਹੜੀ ਕੈਸ਼ ਸੀ ਕਲੈਕਟ ਕੀਤੀ ਸੀਗੀ ਤੇ ਜਦੋਂ ਇਸ ਪੁਆਇੰਟ ਦੇ ਉੱਪਰ ਪਹੁੰਚੇ ਤਾਂ ਪਿੱਛੋਂ ਇੱਕ ਗੱਡੀ ਸੀਗੀ, ਗੱਡੀ ਦੇ ਵਿੱਚੋਂ ਜਿਹੜੇ ਹੈਗੇ ਆ ਉਹਨਾਂ ਨੇ ਟੱਕਰ ਮਾਰ ਕੇ ਉਹਨਾਂ ਨੂੰ ਥੱਲੇ ਸੁੱਟ ਕੇ ਇਹਨਾਂ ਦੇ ਕੋਲੋਂ ਜਿਹੜਾ ਕੈਸ਼ ਸੀਗਾ ਉਹ ਲੈ ਕੇ ਤੋਂ ਫਰਾਰ ਹੋ ਗਏ। ਬਾਕੀ ਅਸੀਂ ਹੁਣ ਮੌਕੇ ਤੇ ਸਾਡੀ ਟੀਮ ਸਾਰੀ ਆਈਆਂ ਨੇ, ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਕੋਸ਼ਿਸ਼ ਕਰਾਂਗੇ ਕਿ ਜਿਹੜੇ ਬੰਦੇ ਨੇ, ਕੌਣ ਬੰਦੇ ਸੀ ਦੇ ਪਿੱਛੇ, ਉਹਨਾਂ ਨੂੰ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼
ਕਿੰਨੇ
ਇਹਨਾਂ ਨੇ ਕੁਝ ਦੱਸਿਆ ਇਹ ਕਿੱਦਾਂ ਦੇ ਬੰਦੇ ਸੀ, ਕੌਣ, ਕੀ ਹੁਲੀਆ ਸੀ, ਕੁਝ ਦੱਸਿਆ ਉਹਨਾਂ ਨੇ?
ਸਰ, ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ?
ਕਰਾਂਗੇ। ਕੁਝ ਇਨਪੁਟ ਸਾਡੇ ਕੋਲ ਹੈਗੀਆਂ ਨੇ, ਉਹਨਾਂ ਨੇ ਜਿੱਦਾਂ ਦਾ ਦੱਸਣ ਮੁਤਾਬਕ ਸੀਗਾ। ਬਾਕੀ ਸਾਰੀ ਚੀਜ਼ਾਂ ਦੀ ਜਿਹੜੀ ਹੈਗੀ ਜਾਂਚ ਕਰਾਂਗੇ ਕਿ ਕੌਣ ਬੰਦੇ ਸੀਗੇ, ਕੌਣ ਕੌਣ ਜਿਹੜੇ ਆਈ ਵਿਟਨੈਸ ਹੈਗੇ, ਉਹਨਾਂ ਨਾਲ ਵੀ ਸਾਰਿਆਂ ਨਾਲ ਗੱਲ ਕਰਕੇ ਤਫਤੀਸ਼ ਕਰਦੇ ਹਾਂ।
ਸਰ, ਐਡੀ ਵੱਡੀ ਰਕਮ ਲੈ ਕੇ ਰਕਮ ਲੈ ਕੇ ਜਾ ਰਹੇ ਸੀਗੇ, ਕਢਾ ਕੇ ਲੈ ਕੇ ਆਏ ਸੀ ਜਾਂ ਕਿਸੇ ਨੂੰ ਦੇਣ ਚੱਲੇ ਸੀ?
ਸਰ, ਗੱਡੀ ਕਿਹੜੀ ਸੀ? ਗੱਡੀ ਕਿਹੜੀ ਸੀ?
ਕੀ ਆ ਪੂਰਾ ਮਾਲ?
ਇਹ ਪ੍ਰਾਈਵੇਟ ਇਹਨਾਂ ਦਾ ਬਿਜ਼ਨਸ ਹੈਗਾ ਮਨੀ ਐਕਸਚੇਂਜ ਦਾ ਆਪਣਾ, ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਪੈਸੇ ਲੈ ਕੇ ਆ ਰਹੇ ਸੀ ਕਿਸੇ ਪੁਆਇੰਟ।
ਇਕੱਲਾ ਹੀ ਸੀ?
ਸਰ, ਗੱਡੀ ਕਿਹੜੀ ਸੀਗੀ, ਕੀ ਕਿੰਨੇ ਜਣੇ ਸੀਗੇ?
ਉਹਦੇ ਬਾਰੇ ਜਿਹੜਾ ਹੈਗਾ ਜੀ ਕਲੀਅਰ ਕਰਦੇ ਆ, ਕਿਉਂਕਿ ਇਹਨਾਂ ਇਹਨਾਂ ਨੂੰ ਵੀ ਯਾਦ ਨਹੀਂ ਹੈਗਾ।
ਅੱਛਾ, ਇੱਕ ਜਾਣਾ ਸੀ ਸਰ, ਦੋ ਜਾਣੇ ਸੀ?
ਉਹ ਸਾਰੀ ਜਿਹੜੀ ਹੈਗੀ ਚੀਜ਼ ਇਹਨਾਂ ਨੂੰ ਦੱਸਣ ਮੁਤਾਬਕ ਗੱਡੀ 'ਚ ਦੋ ਬੰਦੇ ਨਿਕਲੇ ਆ, ਬਾਕੀ ਜਿਹੜਾ ਹੈਗਾ ਜਦੋਂ ਟਰੇਸ ਹੋ ਜਾਣਗੇ ਫਿਰ ਕਲੀਅਰ ਹੋ ਜਾਊਗਾ।
ਕੋਈ ਪਹਿਰਾਵੇ ਬਾਰੇ ਵੀ ਡਿਸਕ੍ਰਾਈਬ?
ਸਰ, ਇੱਥੋਂ ਦੇ ਲੋਕ ਦੱਸ ਰਹੇ ਨੇ ਕਿ ਵੈਪਨ ਵੀ ਸੀ ਉਹਦੇ ਕੋਲੇ, ਇਸ ਤਰ੍ਹਾਂ ਕੁਝ?
ਇਹਨਾਂ ਦੇ ਦੱਸਣ ਮੁਤਾਬਕ ਇਹ ਕਹਿ ਰਹੇ ਨੇ ਵੀ ਸ਼ਾਇਦ ਇਹਨਾਂ ਕੋਲ ਸੀਗਾ, ਬਟ ਸਾਰੀ ਚੀਜ਼ਾਂ ਇਹ ਜਾਂਚ ਦੇ ਵਿਸ਼ਾ ਨੇ, ਪ੍ਰੋਪਰ ਜਿਹੜੀ ਹੈਗੀ ਹੈ ਜਾਂਚ ਕਰਕੇ ਜਿਹੜੀ ਹੈਗੀ ਹੈ ਫਰਦਰ ਅੱਗੇ ਅਹ, ਕਾਰਵਾਈ।
ਜਿੰਨਾ ਜਿੰਨਾ ਤੋਂ ਪੇਮੈਂਟ ਹੋਈ ਆ, ਉਹ ਕਿੰਨੇ ਵਿਅਕਤੀ ਜਾ ਰਹੇ ਸੀਗੇ?
ਉਹ ਦੋ ਜਣੇ ਸੀਗੇ।
ਕਿੱਧਰ ਨੂੰ ਜਾਣਾ ਸੀ ਉਹਨਾਂ ਨੇ, ਕਿੱਧਰ ਪੇਮੈਂਟ?
ਇਹ ਅੱਗੇ ਆਪਣੇ ਜੁਝਾਰ ਸਿੰਘ ਨਗਰ ਨਗਰ ਵੱਲ ਨੂੰ ਜਾਣਾ ਸੀਗਾ ਇਹਨਾਂ ਨੇ।
ਐਸਪੀ ਸਾਹਿਬ, ਇਹਨਾਂ ਨੇ ਜਿਹੜੇ ਲੁੱਟਣ ਵਾਲੇ ਨੇ, ਉਹਨਾਂ ਦੇ ਪਹਿਰਾਵੇ ਬਾਰੇ ਵੀ ਕੁਝ ਉਹਨਾਂ ਨੇ ਦੱਸਿਆ ਵੀ ਕਿੱਦਾਂ ਦਾ ਪਹਿਰਾਵਾ ਸੀ?
ਇਹ ਤਾਂ ਕਹਿੰਦੇ ਅਹ, ਕਿ ਇੱਕ ਬਾਣੇ 'ਚ ਸੀਗੇ। ਬਾਕੀ ਜਿਹੜਾ ਹੈਗਾ ਜਿੰਨਾ ਤੱਕ ਬੰਦੇ ਦੇਖੋ ਜੇ ਫੜੇ ਨਹੀਂ ਜਾਂਦੇ, ਉਹ ਬੰਦਾ ਉਹਨਾਂ ਕੋਲ ਤੱਕ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਕਮੈਂਟ ਕਰਨਾ ਵਾਜਬ ਨਹੀਂ ਹੋਵੇਗਾ।
ਠੀਕ ਹੈ, thank you.